ਹੈਲੋ, ਗੱਲ ਸੁਣੋ, ਗੱਲ ਸੁਣੋ। ਸਤਿ ਸ਼੍ਰੀ ਅਕਾਲ ਜੀ। ਐਕਸੀਅਨ ਸਰ, Bhagwant Maan ਬੋਲ ਰਿਹਾ ਜੀ, ਐਮਪੀ ਸੰਗਰੂਰ। ਸਰ, ਮੈਂ ਅੱਜ ਇੱਥੇ ਭੈਣੀ ਮਹਾਰਾਜ ਆਇਆ ਹਾਂ, ਜਿਹੜਾ ਡਰੇਨ ਵਾਲਾ ਉਹ ਹੈਗਾ, ਜਿਵੇਂ ਤੁਹਾਡੇ ਮਹਿਕਮੇ ਦੇ ਆਏ ਹੋਏ ਨੇ ਐਸਡੀਓ ਸਾਰੇ, ਐਮਐਲਏ ਸਾਹਿਬ ਵੀ ਇੱਥੇ ਨੇ। ਤੁਸੀਂ ਕਿੱਥੇ ਹੋ ਜੀ?
ਮੈਂ ਸਰ ਇਹਦਾ ਜਿਹੜਾ ਆਪਣਾ ਕਾਲੀ ਦੇਵੀ ਮਾਤਾ ਮੰਦਿਰ ਹੈ ਸਰ, ਉਹਦੇ ਪ੍ਰੋਜੈਕਟ ਦੇ ਸਿਲਸਿਲੇ 'ਚ ਪਟਿਆਲੇ ਸੀਗੀ ਸਰ, ਉਹਦੇ ਸਿਲਸਿਲੇ 'ਚ ਪਟਿਆਲੇ 'ਚ।
ਨਹੀਂ, ਹੁਣ ਆਹ ਆਹ ਡਰੇਨ ਵਾਲਾ ਜਿਹੜਾ ਮਾਮਲਾ ਹੈ ਤਾਂ ਬਹੁਤ ਹੁਣ, ਕਿਉਂਕਿ ਹੁਣ ਤਾਂ ਮੌਨਸੂਨ ਆਲਮੋਸਟ ਸਿਰ ਤੇ ਆ ਗਿਆ ਜੀ, ਤੇ ਫੇਰ ਉੱਥੇ ਆ ਗਿਆ ਜੀ ਕੰਮ। ਪਿਛਲੀ ਵਾਰ ਵੀ ਇਦਾਂ ਹੀ ਸੀ। ਲੈਂਡ ਐਕਵਾਇਰ ਲੈਂਡ ਐਕਵਾਇਰ ਆਪਾਂ ਕਰੀ ਜਾਂਦੇ ਹਾਂ, ਫਾਈਲਾਂ ਚੱਕਣ ਦਾ ਕੀ ਫਾਇਦਾ? ਤੁਸੀਂ ਗਰਾਊਂਡ ਤੇ ਤਾਂ ਆ ਕੇ ਦੇਖੋ ਨਾ।
ਨਹੀਂ ਸਰ, ਮੈਂ ਦੇਖਿਆ ਹੋਇਆ ਸੀ ਸਰ, ਮੈਂ ਬਿਲਕੁਲ ਆ ਕੇ ਵੀ ਗਿਆ ਸਰ। ਇਹ ਤਾਂ ਮੈਂ ਜੀ ਸੋਸ਼ਲ ਇੰਪੈਕਟ ਅਸੀਂ ਤਾਂ ਬਣਾ ਕੇ ਭੇਜਿਆ ਸੀ ਸਰ। ਸਰਕਾਰ ਵੱਲੋਂ ਉਹਨਾਂ ਦੀ ਹੁਣ ਪਾਲਿਸੀ ਉਹ 'ਚ ਸੋਸ਼ਲ ਇੰਪੈਕਟ ਸਟੱਡੀ ਕਰਾਉਣੀ ਹੈ ਇਸ ਤਰ੍ਹਾਂ ਦੇ ਕੋਈ, ਉਹਦੀ ਅਸੀਂ ਸਾਰੀ ਕਾਰਵਾਈ ਪਾ ਦਿੱਤੀ ਜੀ ਸਰ।
ਪਤਾ ਕੀ ਆ ਹੁਣ, ਪਤਾ ਕੀ ਆ, ਦੇਖੋ ਇਹ ਇਹ ਵੀ ਸਹੀ ਨੇ ਭੈਣੀ ਵਾਲੇ ਜਾਂ ਜਿਹੜੇ ਗਾਂ ਵਾਲੇ, ਉਹ ਕਹਿੰਦੇ ਪਿਛਲੇ ਪਿੰਡਾਂ ਵਾਲੇ ਵੀ ਸਹੀ ਨੇ ਆਪਦੀ ਜਗ੍ਹਾ, ਉਹ ਆਪਦਾ ਪਾਣੀ ਆਪਦੀਆਂ ਮਸ਼ੀਨਾਂ ਲਾ ਕੇ ਅੱਗੇ ਤੱਕ ਕਰਕੇ, ਉਹ ਕਹਿੰਦੇ ਵੀ ਸਾਨੂੰ ਅੱਗੇ ਕਿਉਂ ਨਹੀਂ ਕਰਦੇ। ਤੇ ਪਤਾ ਕੀ ਆਪਸ ਚ ਪਿੰਡਾਂ ਦੀਆਂ ਦੁਸ਼ਮਣੀਆਂ ਪੈ ਜਾਂਦੀਆਂ ਹੈਗੇ, ਉਹ ਵੀ ਆਪਣੇ ਭਰਾ ਨੇ। ਸੋ ਇਹਦੇ ਤੁਸੀਂ ਬਕਾਇਦਾ ਤੁਸੀਂ ਤੁਸੀਂ ਸਾਰਾ ਸਾਲ ਲੰਘਾ ਦਿੰਦੇ ਹੋ ਜੀ, ਜੁਲਾਈ ਚ ਆ ਕੇ ਤੁਸੀਂ ਸੋਸ਼ਲ ਇੰਪੈਕਟ ਤੇ ਆ ਜਾਂਦੇ ਹੋ। ਹੁਣ ਤਾਂ ਇੱਥੇ ਇੱਥੇ ਗੰਡਾਸੇ ਚੱਲਣਗੇ, ਇੱਥੇ ਇੱਥੇ ਗੋਲੀਆਂ ਚੱਲਦੀਆਂ ਨੇ, ਹਰ ਸਾਲ ਚੱਲਦੀਆਂ ਨੇ, ਕਿਉਂਕਿ ਹਰੇਕ ਕਹਿੰਦਾ ਵੀ ਮੇਰੇ ਮੇਰੇ ਕੋਲੋਂ ਪਾਣੀ ਲੰਘ ਜੇ, ਮੈਂ ਅੱਗੇ ਦਾ ਕੀ ਕਰਾਂ। ਉਹ ਅਗਲੇ ਕਹਿੰਦੇ ਮੇਰਾ ਲੰਘ ਜੇ, ਮੈਂ ਅੱਗੇ ਕੀ ਕਰਾਂ। ਜਿਹੜਾ ਸੋਲਾਂ ਹਜ਼ਾਰ ਫੁੱਟ ਦਾ ਇਹ ਬਣਾਈ ਬੈਠੇ ਨੇ, ਜਿਹਦੇ ਨਾਲ ਉਹ ਅੱਗੇ ਜਾ ਕੇ ਪੈਂਦਾ ਡਰੇਨ 'ਚ, ਉਹ ਕਿਉਂ ਨਹੀਂ ਆਪਾਂ ਕਰਦੇ? ਕਿਉਂ ਜ਼ਮੀਨ ਅਕਵਾਇਰ ਕਰਨ? ਊਂ ਤਾਂ ਜ਼ਮੀਨਾਂ ਸਰਕਾਰ ਦੀਆਂ, ਸਰਕਾਰ ਜਿਹੜੀਆਂ ਪੰਚਾਇਤਾਂ ਦੀਆਂ ਸਾਰੀਆਂ ਦੱਬੀ ਜਾਂਦੀ ਹੈ।
ਅਸੀਂ ਕਾਰਵਾਈ ਪਾਈ ਜਾਂਦੇ ਹਾਂ ਸਰ, ਅਸੀਂ ਇੰਪੈਕਟ ਨੂੰ ਫੋਲੋ ਅਪ ਵੀ ਕਰ ਰਹੇ ਹਾਂ ਸਰ।
ਨਹੀਂ ਨਹੀਂ
ਅਸੀਂ ਲੱਗੇ ਹੋਏ ਹਾਂ ਸਰ ਇਹਦੇ ਪਿੱਛੇ ਸਰ, ਥੋੜਾ ਜਿਹਾ ਤੁਹਾਨੂੰ ਸਿਸਟਮ ਸਲੋ ਆ, ਪਤਾ ਹੀ ਹੈ ਸਰ, ਬਟ ਅਸੀਂ ਲੱਗੇ ਹੋਏ ਹਾਂ ਸਰ।
ਨਹੀਂ, ਚਲੋ ਚਲੋ ਤੁਸੀਂ ਲੱਗੇ ਹੋ, ਪਰ ਹੁਣ ਹੁਣ ਜੁਲਾਈ ਦੇ ਐਂਡ ਤੱਕ ਇਹ ਪੂਰਾ ਫੁੱਲ ਆਊਗਾ। ਇਹ ਇਹ ਜਾਊ ਕਿੱਥੇ ਤੇ ਇਹਦਾ ਪਤਾ ਹੀ ਨਹੀਂ। ਇਹ ਮਤਲਬ ਇਹਦਾ ਕੋਈ ਪਤਾ ਹੀ ਨਹੀਂ, ਇਹ ਤਾਂ ਮਿਸਗਾਈਡਡ ਮਿਜ਼ਾਈਲ ਹੈ। ਕਿੱਧਰ ਨੂੰ ਜਾਊ ਪਾਣੀ, ਕਿੱਧਰ ਨੂੰ ਆਪਦਾ ਫਲੋ ਬਣਾਊਗਾ। ਮੂਹਰੋਂ ਸੜਕ ਬਣ ਗਈ, ਉਹਦੇ ਨਾਲ ਡਾਫ ਲੱਗ ਜਾਂਦੀ ਹੈ।
ਇਹ ਉਹ ਤਾਂ ਮੈਂ ਸਮਝਦਾ ਸਰ, ਸਾਡੇ ਪ੍ਰੋਬਲਮ ਤਾਂ ਹੈਗੀ ਸਰ, ਇੱਕ ਇੱਕ ਦੋ ਤਿੰਨ ਟ੍ਰੇਨਾਂ ਦੀ ਪ੍ਰੋਬਲਮ ਹੈਗੀ ਹੈ ਸਰ। ਉਹ ਵਿੱਚ ਕੁਝ ਬੰਦੇ ਡੀਨੋਟੀਫਾਈ ਕਰਾ ਜਾਂਦੇ ਸਰ, ਉਹਦਾ ਆਊਟਫਾਲ ਖਤਮ ਹੋ ਜਾਂਦਾ ਜੀ। ਸਾਨੂੰ ਬਹੁਤ ਪ੍ਰੋਬਲਮ ਹੈਗੀ ਇਹ ਤਾਂ ਅਸੀਂ।
ਨਹੀਂ, ਅਸੀਂ ਤਾਂ ਤੁਹਾਡਾ ਸਾਥ ਦੇਣ ਨੂੰ ਤਿਆਰ ਆ ਨਾ, ਐਮਐਲਏ ਹੈਗੇ ਨੇ ਆਪਣੇ ਕੋਲੇ। ਮੈਂ
ਮੈਨੂੰ ਪਤਾ ਹੀ ਤੁਸੀਂ ਖੜੇ ਹੋ ਸਰ, ਮੈਨੂੰ ਤਾਂ ਪਤਾ ਹੀ ਇਹਦਾ ਐ ਤਾਂ ਮਾਣ ਆ ਸਰ ਤੁਹਾਡੇ ਤੇ, ਪਰ ਸਰ ਥੋੜਾ ਜਿਹਾ ਨਾ ਇਹਦੇ 'ਚ ਹੈ ਪ੍ਰੋਬਲਮ ਸਿਸਟਮ ਜਾਂ ਹਜੇ ਥੋੜਾ ਜਿਹਾ ਇਹਨੂੰ
ਨਹੀਂ ਨਹੀਂ ਕਿ ਮਿਨਿਸਟਰ ਲੈਵਲ ਤੱਕ ਗੱਲ ਕਰਨੀ ਉੱਥੇ ਤੱਕ ਕਰ ਲੈਂਦੇ ਆ, ਕੋਈ ਐਸੀ ਗੱਲ ਨਹੀਂ, ਪਰ ਘੱਟੋ ਘੱਟ ਹਰ ਸਾਲ ਤਾਂ ਲੋਕ ਆਪਦੀ ਕਿਸਮਤ 'ਚ ਇਹ ਨਾ ਸਮਝਣ ਨਾ ਕਿ ਮਤਲਬ ਸਾਡੀ ਕਿਸਮਤ 'ਚ ਹੜ੍ਹ ਹੀ ਲਿਖੇ ਨੇ, ਸਾਡੀ ਫਸਲ ਦਾ ਮਰਨਾ ਹੀ ਲਿਖਿਆ।
ਨਹੀਂ, ਉਹ ਤਾਂ ਮੈਂ ਕਰਦਾ ਹਾਂ ਸਰ, ਇਹ ਤਾਂ ਪ੍ਰੋਬਲਮ ਤਾਂ ਹੈਗੀ ਸਰ, ਇਹ ਤਾਂ ਜ਼ਿਮੀਂਦਾਰਾਂ ਦਾ ਮੈਂ ਵੀ ਸਮਝਦਾ ਸਰ ਇਹ ਸਾਰਾ।
ਨਹੀਂ ਨਹੀਂ, ਕਈ ਪਿੰਡਾਂ ਦਾ ਪ੍ਰੋਬਲਮ ਹੈ, ਇੱਕ ਪਿੰਡ ਦੀ ਨਹੀਂ ਹੈਗੀ। ਮਤਲਬ ਪਿਛਲੇ ਪਿੰਡਾਂ ਤੱਕ ਉਹ ਜਾ ਕੇ ਉੱਥੇ ਤੱਕ ਚਾਰ ਪੰਜ ਸੌ ਕਿੱਲਾ ਜਿਹੜਾ ਉਹ ਤਾਂ ਇਮੀਡੀਏਟਲੀ ਡੁੱਬ ਜਾਂਦਾ, ਸੌ ਤਾਂ ਮਤਲਬ ਡੁੱਬ ਵੀ ਗਿਆ ਆਲਰੇਡੀ।
ਹਾਂਜੀ, ਡੁੱਬਿਆ ਹੋਇਆ ਪਤਾ।
ਸੋ ਮਤਲਬ ਆਪਾਂ ਇਕੱਲੇ ਮੁਆਵਜ਼ੇ ਦੇਣ ਤੇ ਜਾਂ ਮੌਕਾ ਦੇਖਣ ਤੇ ਤੱਕ ਨਾ ਨਾ ਸੀਮਤ ਰਹੀਏ, ਕੁਝ ਕਰਕੇ ਵੀ ਤਾਂ ਦਿਖਾਈਏ ਧਰਤੀ ਤੇ।
ਹਾਂ ਸਰ, ਅਸੀਂ ਆਪਣੇ ਵੱਲੋਂ ਪੂਰਾ ਸਰ ਜ਼ੋਰ ਲਾਇਆ ਹੋਇਆ ਜੀ ਜਿਹੜਾ
ਤੁਸੀਂ ਮੈਨੂੰ ਤੁਸੀਂ ਇੱਕ ਕੰਮ ਕਰੋ, ਤੁਸੀਂ ਕਦੋਂ ਆ ਜਾਓਗੇ?
ਮੈਂ ਆ ਜਾਵਾਂ ਸਰ ਦੁਪਹਿਰ ਤੋਂ ਬਾਅਦ ਤੱਕ।
ਹਾਂਜੀ,
ਦੁਪਹਿਰ ਤੋਂ ਬਾਅਦ ਤੱਕ ਆ ਜਾਊਂਗਾ ਸਰ।
ਤੁਸੀਂ ਤੁਸੀਂ ਜਦੋਂ ਸੰਗਰੂਰ ਵਿੱਚ ਦੀ ਲੰਘੋ ਸੀ, ਮੈਂ ਮੈਂ ਤੁਹਾਨੂੰ ਮੈਂ ਤੁਹਾਡਾ ਨੰਬਰ ਲੈ ਲੈਣਾ, ਤੁਸੀਂ ਮੈਨੂੰ ਮਿਲਿਓ, ਮੈਂ ਸੰਗਰੂਰ ਆਉਂਗਾ ਉਦੋਂ।
ਠੀਕ ਹੈ ਸਰ, ਠੀਕ ਹੈ।
ਮੈਂ ਮੈਂ ਗੱਲ ਕਰਦਾ ਡੀ ਸਾਹਿਬ ਨੂੰ ਵੀ, ਮੈਂ ਗ- ਉਦੋਂ ਉਹਨਾਂ ਨੂੰ ਫੋਨ ਲਾਈਨ ਤੇ ਲੈ ਲਾਂਗੇ ਤੇ ਇਹਦਾ ਇਮੀਡੀਏਟਲੀ ਕੋਈ ਨਾ ਕੋਈ ਹੱਲ ਜਾਂ ਲੋਕਾਂ ਨੂੰ ਕੋਈ ਭਰੋਸਾ ਦੇਣਾ ਪਊਗਾ। ਨਹੀਂ ਲੋਕ ਅੱਕੇ ਪਏ ਨੇ ਜੀ, ਮਤਲਬ ਵੀ ਨਹੀਂ ਕਰਨ ਦਿੰਦੇ ਸਾਨੂੰ, ਨਹੀਂ ਕਰਨ ਦਿੰਦੇ। ਆਪਣੀ ਆਪਣੀਆਂ ਐਕਸਪੈਕਟੇਸ਼ਨਸ ਉਹਨਾਂ ਦੀਆਂ ਹੈਗੀਆਂ ਨੇ ਸਾਰਿਆਂ ਦੀ, ਉਹ ਵੀ ਸਹੀ ਨੇ ਜੀ। ਲੋਕਾਂ ਦਾ ਕੋਈ ਕਸੂਰ ਨਹੀਂ ਹੈ ਜੇ ਆਪਾਂ ਐਵੇਂ ਗੰਡਾਸੇ ਚੱਕ ਲੈਂਦੇ ਹਾਂ ਜੀ, ਠੀਕ ਹੈ ਨਾ? ਤੁਸੀਂ ਵੀ ਸਹੀ ਹੋ, ਤੁਸੀਂ ਆਪਣੀਆਂ ਫਸਲਾਂ ਬਚਾਉਣੀਆਂ ਨੇ, ਉਹ ਤੁਸੀਂ ਵੀ ਚਾਹੁੰਦੇ ਹੋ ਵੀ ਇੱਥੋਂ ਗਾਹਾਂ ਲੰਘ ਜੇ, ਉਦੋਂ ਗਾਹਾਂ ਵਾਲੇ ਕਹਿਣਗੇ ਵੀ ਉਦੋਂ ਗਾਹਾਂ ਲੰਘ ਜੇ। ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ, ਜਿਵੇਂ ਹੁਣ ਘੱਗਰ ਹੈ, ਦੋ ਮਹੀਨੇ ਪਹਿਲਾਂ ਮੈਂ ਘੱਗਰ ਤੇ ਜਾ ਕੇ ਉਹਨਾਂ ਨੂੰ ਕਹਿ ਕੇ ਆਇਆ ਵੀ ਹੁਣ ਕਰ ਲਓ ਇਹਦੇ ਕਿਨਾਰੇ ਠੀਕ, ਹੁਣ ਤੁਹਾਨੂੰ ਜੇਸੀਬੀਆਂ ਚਲਾਉਣ ਵਾਸਤੇ ਜਗ੍ਹਾ ਵੀ ਮਿਲ ਜੂਗੀ। ਹੁਣ ਪੈਸੇ ਆਏ ਨੇ ਜੀ, ਹੁਣ ਉੱਥੇ ਜਗ੍ਹਾ ਨਹੀਂ ਹੈਗੀ, ਹੁਣ ਜੀਰੀ ਲਾਤੀ ਲੋਕਾਂ ਨੇ, ਹੁਣ ਹੁਣ ਕਰਾਂਗੇ ਕਹਿੰਦੇ ਜੀ ਇਹਨੂੰ, ਉਹ ਤਾਂ ਆ ਗਿਆ ਘੱਗਰ ਤਾਂ ਹੁਣ। ਸੋ ਜਿਵੇਂ ਘੱਗਰ ਹੋ ਗਿਆ, ਇਹ ਹੋ ਗਿਆ, ਜਾਂ ਤਾਂ ਹੋਵੇ ਨਾ ਕਿ ਇਹ ਬਰਸਾਤੀ ਨਦੀਆਂ ਦੇ ਰਹਿ ਕੇ ਤਾਂ ਬਰਸਾਤੀ ਨੇ, ਪਰ ਜਦ ਤਾਂ ਇਹ ਹੋਵੇ ਨਾ ਵੀ ਚਾਲੀ ਪੰਜਾਹ ਸਾਲ ਕਦੇ ਕਦੇ ਆਉਂਦਾ, ਚਾਲੀ ਪੰਜਾਹ ਸਾਲ ਬਾਅਦ, ਹੁਣ ਤਾਂ ਹਰੇਕ ਸਾਲ ਆਉਂਦਾ ਇਹ, ਹੁਣ ਤਾਂ ਮਤਲਬ ਪੱਕਾ ਹੀ ਪਤਾ ਇਹਦਾ ਆਉਣਾ ਹੀ ਆਉਣਾ। ਫਿਰ ਆਪਾਂ ਕਿਉਂ ਨਹੀਂ ਇਦਾਂ ਉਹੀ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੋਈ ਗੱਲ ਹੈ, ਠੀਕ ਹੈ ਨਾ? ਸੋ ਕੋਈ ਨਹੀਂ, ਅਸੀਂ ਅੱਜ ਇਹਨਾਂ ਦਾ ਅਫਸਰਾਂ ਨਾਲ ਮਿਲ ਕੇ ਕੱਲ ਨੂੰ ਵੀ ਆਉਣਾ ਪਿਆ, ਮੈਂ ਕੱਲ ਨੂੰ ਵੀ ਆਉਂਗਾ ਤੇ ਘੱਟੋ ਘੱਟ ਇਸ ਵਾਰ ਕੋਸ਼ਿਸ਼ ਇਹੀ ਕਰਾਂਗੇ ਕਿ ਬਿਨਾਂ ਕਿਸੇ ਲੜਾਈ ਝਗੜੇ ਦੇ, ਬਿਨਾਂ ਕਿਸੇ ਨਾਲ ਬੈਰ ਵਿਰੋਧ ਪਾਏ, ਠੀਕ ਹੈ, ਇਹ ਇਹ ਐਤਕੀ ਸੁੱਖ ਸਾਂਦ ਨਹੀਂ, ਠੀਕ ਹੈ ਨਾ? ਤੁਹਾਡੇ ਨਾਲ ਇਸ ਮਾਮਲੇ 'ਚ ਮੰਤਰੀ ਕੋਲ ਜਾਣਾ ਪਿਆ ਮੰਤਰੀ ਕੋਲੇ ਵੀ ਜਾਵਾਂਗੇ, ਸਰਕਾਰ ਕੋਲ ਜਾਣਾ ਪਿਆ ਸਰਕਾਰ ਕੋਲੇ ਵੀ ਜਾਵਾਂਗੇ। ਤੇ ਅਸੀਂ ਆਪਦੇ ਵੱਲੋਂ ਸਾਰੇ, ਤੁਸੀਂ ਸਰ ਮੈਨੂੰ ਸਾਰੇ ਕਾਗਜ਼ ਇਹ ਦਿਓ ਜਿਹੜੇ ਤੁਹਾਡੀਆਂ ਬਣਾਈ ਹੋਈ ਅਸੈਸਮੈਂਟਸ, ਸੋਸ਼ਲ ਇੰਪੈਕਟ ਵਾਲੀ ਚਾਹੇ ਚਾਹੇ ਉਹ ਦੂਜੀ ਜਿਹੜੀ ਤੁਹਾਡਾ ਨਕਸ਼ਾ ਹੈ ਸੋਲਾਂ ਹਜ਼ਾਰ ਫੁੱਟ ਵਾਲਾ ਜਿਹੜਾ ਕਹਿੰਦੇ ਤੁਸੀਂ, ਤੁਸੀਂ ਮੈਨੂੰ ਦਿਓ, ਮੈਂ ਸਰਕਾਰ ਲੈਵਲ ਤੱਕ ਕਾਪੀ ਲੈ ਕੇ ਜਾਵਾਂ।
ਠੀਕ ਹੈ ਜੀ।
ਤੁਸੀਂ ਮੈਨੂੰ ਪਹਿਲਾਂ ਦੱਸ ਦੇ, ਮੈਂ ਹੁਣ ਨੂੰ ਕਰਾ ਲਿਆਉਂਦਾ ਉੱਥੋਂ।
ਠੀਕ ਹੈ।
ਹੈ ਜੀ।
ਸਰ ਜੀ, ਸਾਡੇ ਤਾਂ ਜੀ ਜੇ ਸਿਆਲ 'ਚ ਵੀ ਮੀਂਹ ਪੈਂਦਾ, ਸਾਡਾ ਤਾਂ ਉਰੇ ਸਾਰਾ ਏਰੀਆ ਫੇਰ ਵੀ ਭਰਦਾ ਜੀ, ਆਮ ਥੋੜੇ ਮੀਂਹ ਨਾਲ ਵੀ ਭਰਦਾ ਜੀ ਸਾਡਾ ਏਰੀਆ।
ਜਦੋਂ ਇਹਦਾ ਕੋਈ ਤਣ ਪੱਤਣ ਲੱਗ ਗਿਆ ਨਾ, ਦੇਖੋ ਇਹ ਨਾ ਉਹ ਬੱਸ ਹੈ ਜਿਹਨੂੰ ਇਹ ਨਹੀਂ ਪਤਾ ਮੈਂ ਜਾਣਾ ਕਿੱਥੇ ਹੈ, ਅੱਡਾ ਹੀ ਹੈ ਨਹੀਂ ਜਦੋਂ ਹੁਣ ਕੋਈ ਕਿਤੇ ਕਿੱਧਰ ਨੂੰ ਮੋੜ ਲੈਂਦਾ, ਕੋਈ ਕਿੱਧਰ ਨੂੰ ਮੋੜ ਲੈਂਦਾ, ਉਹ ਕਹਿੰਦਾ ਸਾਡੇ ਕੰਨਾਂ ਆਵੇ, ਸਾਡੇ ਕੰਨਾਂ ਆਵੇ, ਠੀਕ ਹੈ ਨਾ?
ਸਾਡੀ ਵੀ ਫਿਰ ਗਾਹਾਂ ਕੱਢਦੇ ਜੀ, ਕੋਈ ਸਾਨੂੰ ਮਸ਼ੀਨਾਂ
ਇਹ ਬਿਨਾ ਬਿਨਾ ਕਈ ਵਾਰੀ ਹੁੰਦਾ ਨਾ, ਕਈ ਵਾਰੀ ਹੁੰਦਾ ਨਾ ਬਿਨਾ ਇੰਜਨ, ਬਿਨਾ ਡਰਾਈਵਰ ਤੋਂ ਇੰਜਨ ਭੱਜ ਲੈਂਦਾ, ਉਹਦਾ ਕੀ ਪਤਾ ਹੁਣ ਕਿੱਥੇ ਖੜੂਗਾ ਉਹ, ਉਹ ਗੱਲ ਹੈ ਇਹਦੀ।
ਸਾਡੇ ਤਾਂ ਜੀ
ਹੁਣ ਸਾਨੂੰ ਤਾਂ ਜੀ ਬੇਨਤੀ ਹੈ
ਕਾਂਟਾ ਉਹਦੇ ਕਾਂਟੇ ਬਦਲੀ ਜਾਓ, ਉਹਦੇ ਕਾਂਟੇ ਬਦਲੀ ਜਾਂਦੇ ਨੇ, ਨੱਤਾਂ ਵਾਲੇ ਨੇ ਆਪਦਾ ਕਾਂਟਾ ਬਦਲ ਲਿਆ, ਤੁਸੀਂ ਇੱਥੋਂ ਕਾਂਟਾ ਬਦਲ ਲਓ, ਪਤਾ ਨਹੀਂ ਉਹ ਕਿੱਥੇ ਜਾ ਕੇ ਰੁਕੂ।
ਆਪਦੇ ਪਿੰਡ ਦੇ ਡਰ ਹੋਇਆ ਪਿਆ ਜੀ ਹੁਣ ਤਾਂ, ਇਹ ਪਿੰਡ 'ਚ ਪਾਣੀ ਵੜੂ ਸਾਡੇ।
ਪਾਣੀ ਤਾਂ ਜੀ ਆਹ ਸਟੇਡੀਅਮ ਦੀਆਂ ਕੰਧਾਂ ਵੀ ਡੇਗ
ਆ ਕੰਧਾਂ ਸਾਰੀਆਂ ਡਿੱਗ ਪਈਆਂ ਜੀ ਸਟੇਡੀਅਮ ਦੀਆਂ।
ਇੱਕ ਜੀ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ, ਇਹਦਾ ਇਹਦਾ ਹੱਲ ਕਰਦੇ ਹਾਂ।
ਹਾਂ, ਇੱਕ ਆ ਮੜਾ
ਤੁਸੀਂ ਸਰ, ਮੈਂ ਸਾਰੇ ਸਾਰੇ ਤੁਸੀਂ ਪਰਸਨਲੀ ਇਹਨੂੰ
ਆਹ ਸਟੇਡੀਅਮ ਦਾ ਹਾਲ ਦੇਖ ਲੈਂਦੇ ਸਰ ਜੀ ਮਾੜਾ ਜਿਹਾ।
ਡਿਫੈਂਸ ਵੀ ਦੇਖੋ ਜੀ ਮਾੜਾ। ਜ਼ਮੀਨ ਕਿਤੇ ਡੁੱਬੀ ਹੈ?
ਤੁਸੀਂ ਐਸਡੀਓ ਸਾਹਿਬ ਇਹਨੂੰ ਸੀਰੀਅਸ ਲਓ, ਆਪ ਹੀ ਮੇਰੇ ਤੋਂ ਕੁਝ ਸਰਕਾਰ ਲੈਵਲ ਤੋਂ, ਡੀਸੀ ਲੈਵਲ ਤੋਂ, ਰੈੱਡ ਕਰਾਸ ਚੋਂ ਜਾਂ ਜਿੱਥੋਂ ਵਾਟਐਵਰ ਜਿੱਥੇ ਵੀ ਕੋਈ ਹੈਗਾ, ਅਸੀਂ ਤੁਹਾਡੇ ਨਾਲ ਆ।
ਜ਼ਮੀਨ ਆ ਨਾਲ ਹੀ ਹੈ ਜੀ ਗੁਰੂ ਘਰ ਦੀ। ਆ ਇੱਥੇ ਨੇੜੇ ਵੀ ਡੁੱਬੀ ਪਈ ਹੈ, ਉਧਰ ਮਗਰ ਵੀ।
ਸਾਥੋਂ ਕੋਈ ਸਾਈਨ ਕਰਾਉਣੇ ਨੇ ਜਾਂ ਅਫਸਰਾਂ ਤੋਂ ਸਾਈਨ ਕਰਾਉਣੇ ਨੇ।